ਇਹ ਅੱਜ ਤਕਰੀਬਨ 11:30 ਵਜੇ ਥਾਣਾ ਡਿਵੀਜ਼ਨ ਨੰਬਰ 2 ਦੇ ਏਰੀਆ ਦੇ ਵਿੱਚ ਸੰਦੀਪ ਠਾਪਰ ਜਿਹਨਾਂ ਦੇ ਇੱਕ ਤਿੰਨ ਬੰਦਿਆਂ ਨੇ ਨਿਹੰਗ ਦਾ ਬਾਣਾ ਪਾਇਆ ਸੀ ਤਾਂ ਉਹਨਾਂ ਨੇ ਤੇਜ਼ ਤਾਰ ਹਥਿਆਰ ਨਾਲ ਸੱਟਾਂ ਮਾਰੀਆਂ। ਉਹਦੇ ਵਿੱਚ ਉਹ ਸੰਦੀਪ ਜਿਹੜੇ ਇੰਜਰਡ ਹੋਏ ਆ ਤੇ ਡੀ ਐਮ ਸੀ ਜੇਰੇ ਇਲਾਜ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਵੀ ਉਹਨਾਂ ਦੀ ਹਾਲਤ ਆਊਟ ਆਫ ਡੇਂਜਰ ਹੈ ਠੀਕ ਹੈ। ਨੰਬਰ 2 ਸੀਏ ਦੇ ਵਿੱਚ ਮੁਕੱਦਮਾ ਜਿਹੜਾ ਬਾਈ ਨੇਮ 109 ਦੇਰੀ ਉਹਦੇ ਉਹਦੇ ਵਿੱਚ ਮੁਕਦਮਾ ਦਰਜ ਕਰ ਲਿਆ ਗਿਆ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਤੇ ਬੰਦੇ ਜਿਹੜੇ ਆ ਸੀ ਉਹ ਆਡੈਂਟੀਫਾਈ ਕਰ ਲਏ ਆ ਤਿੰਨੋਂ ਬੰਦੇ ਤੇ ਸਾਡੀਆਂ ਪਾਰਟੀਆਂ ਜਿਹੜੀਆਂ ਲੱਗੀਆਂ ਆ ਸੀ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਾਂ ਸਰ ਕੀ ਆ ਗਏ ਬੰਦੇ ਬੰਦਾ ਕੌਣ ਆ ਜਿਹੜੇ ਉਹਨਾਂ ਚੋਂ ਦੇਖੋ ਦੋ ਬੰਦੇ ਲੁਧਿਆਣੇ ਦੇ ਆ ਇੱਕ ਆਊਟ ਆਫ ਲੁਧਿਆਣਾ ਡਿਸਟ੍ਰਿਕਟ ਦਾ ਤੇ ਨਾਮ ਹਜੇ ਮੈਂ ਤੁਹਾਨੂੰ ਇਨਵੈਸਟੀਗੇਸ਼ਨ ਚੱਲ ਰਹੀ ਹੈ ਨਹੀਂ ਡਿਸਕਲੋਸ ਕਰ ਪਰ ਬੰਦੇ ਆਡੈਂਟੀਫਾਈ ਕੀਤੇ ਹੋਏ ਆ ਪਾਰਟੀਆਂ ਸਾਡੀਆਂ ਗਈਆਂ ਜਲਦੀ ਗ੍ਰਿਫਤਾਰ ਕਰੋ ਦੇਖੋ ਜਿਹੜਾ ਰੀਜ਼ਨ ਹੈ ਬਿਹਾਈਂਡ ਕੀ ਹੈ ਉਹ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਉਹ ਬਹੁਤ ਅੱਛੀ ਤਰ੍ਹਾਂ ਪਤਾ ਲੱਗੇਗਾ ਔਰ ਉਹ ਕਹਾਣੀ ਵੀ ਠੀਕ ਹੋਏਗੀ ਤਾਂ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਹੈ ਪ੍ਰੈਸ ਬਰੀਫਿੰਗ ਦੱਸ दी ਜਾਏਗੀ ਵੀ ਵਜਾ ਰੰਜਿਸ਼ ਕੀ ਸੀ ਤੇ ਕਿਉਂ ਇਹ ਵਰਤੋ ਕਿੰਨੇ ਟੋਟਲ ਬੰਦੇ ਕਿੰਨੇ ਨੇ ਸਰ ਇਹਦੇ ਵਿੱਚ ਹੁਣ ਤੱਕ ਤਿੰਨ ਬੰਦੇ ਜਿਹੜੇ ਆਏ ਆ ਬਟ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜੇਕਰ ਕਿਸੇ ਹੋਰ ਬੰਦੇ ਦੀ ਕੋਈ ਕਿਸੇ ਇਨਵੋਲਵਮੈਂਟ ਹੁੰਦੀ ਹੈ ਬਿਹਾਈਂਡ ਹੁੰਦਾ ਤਾਂ ਉਹਨੂੰ ਵੀ ਅਸੀਂ ਨਾਮਿਨੇਟ ਕਰਕੇ ਉਹਨੂੰ ਵੀ ਗ੍ਰਿਫਤਾਰ ਕਰਾਂਗੇ ਕਿਹੜੀ ਕਿਹੜੀ ਧਾਰਾ ਲਾਈ ਗਈ ਹੈ ਇਹਦੇ ਵਿੱਚ ਜਿਹੜੀ ਇਹਦੇ ਵਿੱਚ ਅੰਡਰ ਸੈਕਸ਼ਨ ਜਿਹੜੀ ਹੈ ਨਵੇਂ ਲਾਅ ਦੇ ਮੁਤਾ ਉਹ 302 ਆਪਾਂ ਕਹਿੰਦੇ ਸੀ ਤਾਂ ਉਹ ਅਫੈਂਸ ਲਾ ਕੇ ਤੇ ਬਾਕੀ ਰੈਲੇਵੈਂਟ ਜਿਹੜੀਆਂ ਸੈਂਕਸ਼ਨ ਹੈ ਜਿਵੇਂ ਚੋਰੀ ਦੀ ਆ ਉਹਦਾ ਵਾਹਕਲ ਨਾਲ ਜਿਹੜਾ ਚੋਰੀ ਕਰਕੇ ਲੈ ਗਏ 315 ਲੱਗੀ ਆ 335 ਲੱਗੀ ਆ ਤਾਂ ਉਹ ਸਾਰੀਆਂ ਜਿਹੜੀਆਂ ਲੱਗੀਆਂ ਉਹਦੇ ਕੋਲ ਸੋਡੀਗਾਰ ਦੀ ਕੋਈ ਸਟੇਟਮੈਂਟ ਉਹਦੇ ਬੋਡੀਗਾਰਡ ਦੀ ਸਟੇਟਮੈਂਟ ਤੇ ਹੀ ਬਰਚਾ ਦਰਜ ਕੀਤਾ ਬਟ ਉਹਦੇ ਵਿੱਚ ਅਸੀਂ ਜਿਹੜਾ ਗਨਮੈਨ ਦਾ ਰੋਲ ਵੀ ਹੈ ਉਹ ਵੀ ਐਗਜ਼ਾਮਨ ਕਰ ਰਹੇ ਆ ਜੇ ਇਨ ਕੇ ਸੋਨੇ ਵੀ ਕੋਈ ਆਪਣੀ ਡਿਊਟੀ ਪ੍ਰਤੀ ਕੋ ਲਾਪਰਵਾਹੀ ਕਿਤੇ ਉਹਦੇ ਖਿਲਾਫ ਵੀ ਕਾਰਵਾਈ ਅਮਤ ਲੈਂਦੀ ਹੈ ਕਿ ਕਿਤੇ ਇਨਵੈਸਟਿਗੇਟ ਪਹੁੰਚ ਕਿਤੇ ਤੱਕ ਦੋਸ਼ੀਨਾਂ ਦਾ ਖੁਮਚੀਆ ਹੈ ਯਾ ਸਕਦੇ ਕਿ ਅਗਲੇ 24 ਘੰਟੇ ਫੜ ਜਾ ਸਕਦੇ ਨੇ ਬਿਲਕੁਲ 24 ਘੰਟੇ ਤੋਂ ਪਹਿਲਾਂ ਫੜ ਲਾਂਗੇ ਔਰ ਪੁਲਿਸ ਨੇ ਬੜੀ ਇਹਨੂੰ ਸੀਰੀਅਸ ਜਿਹੜਾ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਜਿਹੜਾ ਡਾਇਰੈਕਸ਼ਨ ਦਿੱਤੀਆਂ ਤੇ ਬੜਾ ਸੀਰੀਅਸਲੀ ਸਾਡੀਆਂ ਜਿਹੜੀਆਂ ਪਾਰਟੀਆਂ ਦੇ ਆਫੀਸਰ ਜਿਹੜੇ ਵਰਕ ਕਰ ਰਹੇ ਆ ਤੇ ਤਾਂ ਹੀ ਜਿਹੜੇ ਅਨਨੋਨ ਬੰਦੇ ਆ ਇਮੀਡੀਏਟਲੀ ਵਿਦਨ ਆਵਰ ਉਹਨਾਂ ਨੂੰ ਬਾਈ ਨੇਮ ਨਾਮਿਨੇਟ ਕਰ ਲਿਆ ਗਿਆ ਔਰ ਉਹਨਾਂ ਦੀ ਜਿਹੜੀ ਪਾਲ ਜਾਰੀ ਹੈ ਬਾਕੀ ਹਿੰਦੂ ਜਿਹੜੇ ਸੰਘ ਹੈਗੇ ਨੇ ਸਰ ਇਹਨਾਂ ਨੂੰ ਸਿਕਿਉਰਟੀ ਨੂੰ ਕਿਸ ਤਿੱਕਿਆਂ ਦੇਖਿਆ ਜਾਂਦਾ ਦੇਖੋ ਉਹਦੇ ਵਿੱਚ ਚਾਹੇ ਹਿੰਦੂ ਮੁਸਲਮ ਜਿਹੜੇ ਵੀ ਹੈਗੇ ਆ ਜਿਨ੍ਹਾਂ ਨੂੰ ਥ੍ਰੈਟ ਪਰਸੈਪਸ਼ਨ ਹੈਗੀ ਹੈ ਉਹਨਾਂ ਨੂੰ ਅਸੀਂ ਸਮੇਂ-ਸਮੇਂ ਸਰ ਜਿਹੜੀ ਹੈ ਜੋ ਸਿਕਿਉਰਟੀ ਉਹਨਾਂ ਨੂੰ ਬਣਦੀ ਹੈ ਉਹ ਦਿੱਤੀ ਜਾਂਦੀ ਹੈ ਸਿਕਿਉਰਟੀ ਰਿਵਾਈਜ਼ ਹੁੰਦੀ ਹੈ ਸਿਕਿਉਰਟੀ ਵਿਡਰੋ ਵੀ ਹੁੰਦੀ ਹੈ ਸਿਕਿਉਰਟੀ ਨਵੀਂ ਵੀ ਮਿਲਦੀ ਹੈ ਉਹ ਜਿਹੜੀ ਜੋ ਸਾਨੂੰ ਦਰਜਾ-ਦਰਜਾ ਜਾਂ ਜੋ ਵੀ ਕੋਈ ਸਾਡੀ ਇਨਪੁਟਸ ਹੁੰਦੀਆਂ ਉਹਦੇ ਮੁਤਾਬਿਕ ਅਸੀਂ ਕਾਰਵਾਈ ਕਰਾਂਗੇ ਕਾਲ ਦਿੱਤੀ ਗਈ ਹੈ ਇਹਨਾਂ ਨੂੰ ਵੀ ਕੱਲ ਸ਼ਾਂਤੀ ਮੀਟਿੰਗ ਨਾਲ ਬੰਦ ਕਰ ਦੇ। ਦੇਖੋ ਇਹਨਾਂ ਦੇ ਸਾਰੇ ਜਿਹੜੇ ਜਥੇਬੰਦੀਆਂ ਨੇ ਉਹਨਾਂ ਸਾਰਿਆਂ ਨੂੰ ਮੈਂ ਰਿਕੁਐਸਟ ਵੀ ਕੀਤੀ ਹੈ, ਮੀਟਿੰਗ ਵੀ ਕੀਤੀ ਹੈ, ਉਹਨਾਂ ਨੂੰ ਦੱਸਿਆ ਵੀ ਹੈ ਵੀ ਪੁਲਿਸ ਨੇ ਇਹ ਕਾਰਵਾਈ ਕੀਤੀ ਹੈ, ਇਹ ਸੱਤ ਤੱਕ ਅਸੀਂ ਪਹੁੰਚੇ ਹਾਂ ਔਰ ਉਹ ਕਾਫੀ ਹੱਦ ਤੱਕ ਇਸ ਗੱਲ ਲਈ ਪੁਲਿਸ ਦੀ ਕਾਰਵਾਈ ਤੇ ਸੈਟੀਸਫਾਈਡ ਆ। ਤਾਂ ਮੈਨੂੰ ਉਮੀਦ ਹੈ ਕੋਈ ਐਜੀ ਗੱਲ ਨਹੀਂ ਕਰਨਗੇ ਅਸੀਂ ਜਲਦ ਜਿਹੜੇ ਬੰਦੇ ਫੜ ਕੇ ਤੇ ਜਿਨ੍ਹਾਂ ਦੇ ਸੰਦੀਪ ਥਾਪਰ ਜੀ ਦੇ ਜਿਹੜੇ ਛੱ ਤਾ ਉਹਨਾਂ ਬੰਦਿਆਂ ਨਾਲ ਸਖਤੀ ਨਾਲ ਕਾਰਵਾਈ ਕਰ ਸਰ ਕੋਈ ਮਾਹੌਲ ਨਾਲ ਖਰਾਬ ਹੋ ਗਏ ਉਹਦੇ ਵਾਸਤੇ ਕੀ ਕਹੋਗੇ ਨਹੀਂ ਦੇਖੋ ਆਪਣਾ ਲੁਧਿਆਣਾ ਬਹੁਤ ਅੱਛਾ ਸ਼ਹਿਰ ਹੈ ਕਾਰੋਬਾਰੀ ਲੋਕ ਹੈ ਵਪਾਰੀ ਲੋਕ ਹੈ ਤੇ ਸਾਰੇ ਜਿਹੜਾ ਲਾਅ ਐਂਡ ਆਰਡਰ ਬਿਲਕੁਲ ਠੀਕ ਹੈ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਜਿਹੜੇ ਇਹਨਾਂ ਦੇ ਅੱਗੇ ਐਮ ਬੰਦੇ ਆ ਮੈਂ ਉਹਨਾਂ ਨਾਲ ਵੀ ਸੇ ਰਾਪਤਾ ਕਰ ਲਿਆ ਮੀਟਿੰਗ ਕਰ ਲਈ ਕਿਸੇ ਤਰ੍ਹਾਂ ਦੀ ਕੋਈ ਜੁਗ ਨਹੀਂ ਥੈਂਕ ਯੂ